ਜਿੱਦਣ ਅਸੀਂ ਦਾਨ ਕਰਨੋਂ ਹਟ ਗਏ, ਕਿਉਂਕਿ ਸਰਕਾਰ ਨੂੰ ਦਾਨ ਕਰ ਰਹੇ ਹਾਂ, ਨਾ ਕਿ ਭਗਵਾਨ ਨੂੰ ਦਾਨ ਕਰ ਰਹੇ ਹਾਂ।
ਜੀ, ਬਿਲਕੁਲ।
ਤੁਸੀਂ ਜਿਹੜਾ ਗੱਲਾ ਅੱਜ ਡੇਢ ਕਰੋੜ ਤੇ ਜਾਂਦਾ ਮੰਥਲੀ, ਜਿੱਦਣ ਉਹ ਗੱਲਾ ਪੰਜ ਚਾਰ ਲੱਖ ਰੁਪਏ ਤੇ ਆ ਗਿਆ, ਇਹ ਸਰਕਾਰ ਆਪੇ ਹੱਥ ਖੜੇ ਕਰਕੇ ਤੁਹਾਨੂੰ ਕਹਿ ਦੇਗੀ ਮੰਦਰ ਸੰਭਾਲ ਲਓ, ਸਾਡੇ ਤੋਂ ਬਾਹਰ ਹੈ।
ਜੀ, ਜੀ, ਕਿਉਂਕਿ ਮੈਨੇਜ ਮੈਨੇਜ ਹੀ ਨਹੀਂ ਹੋਣਾ। ਹੁਣ ਤਾਂ ਪੈਸਾ ਆ ਰਿਹਾ, ਤੁਸੀਂ ਵੰਡ ਰਹੇ ਹੋ।
ਠੀਕ ਹੈ।
ਤੁਸੀਂ ਤੁਸੀਂ ਦੱਸਿਆ ਵੀ ਸਰਕਾਰੀ ਕੰਮਾਂ 'ਚ ਵੀ ਮੰਦਰ ਦਾ ਪੈਸਾ ਯੂਜ਼ ਹੋ ਰਿਹਾ।
ਹਰ ਪ੍ਰਕਾਰ ਦੀ ਯੂਜ਼ਿੰਗ ਦੇ ਵਿੱਚ ਸਰਕਾਰੀ ਪੈਸਾ ਲਿਆਂਦਾ ਜਾਂਦਾ ਹੈ ਤੇ ਉਹ ਸਰਕਾਰ ਉਹਨੂੰ ਆਪਣੀ ਨਿੱਜੀ ਪ੍ਰਾਪਰਟੀ ਸਮਝਦੀ ਹੈ, ਉੱਤੇ ਆਪਣਾ ਹੱਕ ਸਮਝਦੀ ਹੈ, ਵਰਤੋਂ 'ਚ ਕਰ ਲੈਂਦੀ ਹੈ। ਤੇ ਮੇਰੀ ਸਾਰੇ ਸਨਾਤਨੀਆਂ ਨੂੰ ਆਪਣੇ ਇੰਟਰਵਿਊ ਤੋਂ ਬਾਅਦ ਵੀ ਇੱਕ ਬੇਨਤੀ ਹੈ, ਜਿਹੜਾ ਜਿਹੜਾ ਇਹਨੂੰ ਦੇਖੇਗਾ, ਵੀ ਯਾਰ ਪ੍ਰਾਈਵੇਟ ਮੰਦਰਾਂ ਦੇ ਵਿੱਚ ਜਾ ਕੇ ਜਿਹੜੇ ਕਮੇਟੀਆਂ ਦੇ ਅਧੀਨ ਨੇ, ਹੋਰ ਨੇ, ਤੁਸੀਂ ਉੱਥੇ ਦਿਲ ਖੋਲ੍ਹ ਕੇ ਦਾਨ ਦਿਆ ਕਰੋ, ਡਿਵੈਲਪਮੈਂਟ ਕਰਾਇਆ ਕਰੋ, ਕੋਲ ਖੜ੍ਹ ਕੇ ਕੰਮ ਕਰਾਇਆ ਕਰੋ। ਪਰ ਜਿਹੜੇ ਸਰਕਾਰੀ ਮੰਦਰ ਸਰਕਾਰਾਂ ਦੇ ਅਧੀਨ ਨੇ, ਕਿਰਪਾ ਕਰਕੇ ਉੱਥੇ ਕਿਸੇ ਪ੍ਰਕਾਰ ਦਾ ਦਾਨ ਨਾ ਦਿਆ ਕਰੋ, ਤਾਂ ਜੋ ਸਰਕਾਰਾਂ ਤੋਂ ਉਹ ਮੰਦਰ ਆਜ਼ਾਦ ਕਰਾਏ ਜਾ ਸਕਣ।